ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ, ਤੁਸੀਂ ਸਾਰੇ ਜਾਣੇ ਹੱਸਦੇ ਵਸਦੇ ਰਹੋ। ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਹੈ, ਡੇਢ ਵੱਜ ਗਿਆ ਤੇ ਅਸੀਂ ਲੱਗੇ ਸੀ ਹੁਣ ਰੋਟੀ ਦੀ ਤਿਆਰੀ ਕਰਨ। ਅੱਜ ਰੋਟੀ ਤਾਂ ਬਣਾਉਣੀ ਨਹੀਂ ਗੀ, ਅਸੀਂ ਬਣਾਉਣ ਲੱਗੇ ਅੱਜ ਕਚੌਰੀਆਂ। ਥੋੜ੍ਹਾ ਜਿਹਾ ਆਟਾ ਪਿਆ ਸੀ ਸਵੇਰ ਵਾਲਾ, ਥੋੜ੍ਹਾ ਜਿਹਾ ਮੈਂ ਕਿਹਾ ਹੋਰ ਗੁੰਨ ਲੈਂਦੇ ਹਾਂ ਵੀ ਘੱਟ ਨਾ ਜਾਵੇ, ਤਾਂ ਕਰਕੇ ਆਲੂ ਆਪਣੇ ਧਰੇ ਹੋਏ ਨੇ ਜੀ ਚੁੱਲ੍ਹੇ 'ਤੇ ਉਬਲਣ ਵਾਸਤੇ। ਆਪਾਂ ਹੁਣ ਆਟਾ ਗੁੰਨ ਲਾਂਗੇ ਤੇ ਨਾਲ ਦੀ ਨਾਲ ਇੱਧਰ ਆਪਾਂ ਕੜਾਹੀ ਰੱਖ ਲੈਂਦੇ ਹਾਂ ਤੇਲ ਗਰਮ ਵਾਸਤੇ। ਆਲੂ ਆਪਾਂ ਨੇ ਕੱਢ ਲਏ ਨੇ, ਇਹਨਾਂ ਨੂੰ ਛਿੱਲ ਲੈਂਦੇ ਹਾਂ। ਆਲੂਆਂ ਨੂੰ ਛਿੱਲ ਕੇ ਬਾਅਦ ਚੋਂ ਆਪਾਂ ਕੱਦੂਕਸ਼ ਕਰ ਲਾਂਗੇ। ਛਿੱਲ ਕੇ ਕੱਦੂਕਸ਼ ਕਰ ਲਾਂਗੇ ਆਪਾਂ। ਠੰਡੇ ਪਾਣੀ 'ਚ ਪਾ ਲਏ ਸੀਗੇ ਤਾਂ ਕਿ ਠੰਡੇ ਜਿਹੇ ਹੋ ਜਾਣ, ਫਿਰ ਗਰਮ ਗਰਮ ਤਾਂ ਛਿੱਲ ਵੀ ਨਹੀਂ ਹੁੰਦੇ।
ਪਤਾ ਕਿ ਨਾ ਕੱਲ ਆਇਆ ਨਾ ਜਾਏ ਕਰਦੀ ਆ ਮਾਸੀ ਨੂੰ ਘਰੇ ਆ। ਹੂੰ।
ਤੇਲ ਪਾ ਲੈਂਦੇ ਹਾਂ ਆਪਾਂ। ਗੈਸ ਆਪਾਂ ਨੇ ਤੇਜ਼ ਕਰਤਾ, ਪਹਿਲਾਂ ਮੇਰਾ ਘੱਟ ਕੀਤਾ ਹੋਇਆ ਸੀ। ਜਦੋਂ ਤੇਲ ਗਰਮ ਹੋਊਗਾ ਆਪਾਂ ਆਲੂ ਨਾਲੇ ਛਿੱਲ ਲਾਂਗੇ, ਥੋੜ੍ਹੇ ਜਿਹੇ ਛਿੱਲ ਲਏ, ਥੋੜ੍ਹੇ ਜਿਹੇ ਰਹਿ ਗਏ, ਤੇ ਨਾਲੇ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਉਹ ਲਾਈ ਪੁੱਤ।
ਆਪਾਂ ਹੁਣ ਆਲੂਆਂ ਨੂੰ ਕੱਦੂਕਸ਼ ਕਰ ਲੈਂਦੇ ਹਾਂ। ਆਲੂ ਆਪਾਂ ਨੇ ਕੱਦੂਕਸ਼ ਕਰ ਲਏ ਨੇ। ਹੁਣ ਆਪਾਂ ਇਹਦੇ 'ਚ ਲੂਣ ਮਿਰਚ ਰਲਾ ਲਾਂਗੇ।
ਉਹ ਕਿਹੜਾ ਕਿਹੜਾ ਮੈਨੂੰ ਨੀ ਲੱਗਦਾ।
ਹਾਂਜੀ, ਤੇਲ ਵੀ ਆਪਣਾ ਗਰਮ ਹੋ ਗਿਆ। ਆਪਾਂ ਹੁਣ ਬਣਾਉਣ ਲੱਗੇ ਹਾਂ ਕਚੌਰੀਆਂ। ਪੇੜਾ ਆਪਾਂ ਨੇ ਲੈ ਲਿਆ, ਵਿੱਚ ਆਲੂ ਪਾ ਲਿਆ। ਥੋੜ੍ਹਾ ਜਿਹਾ ਆਪਾਂ ਤੇਲ ਦਾ ਹੱਥ ਲਾ ਲਾਂਗੇ, ਚਾਹੇ ਘਿਓ ਦਾ ਚਾਹੇ ਤੇਲ ਦਾ। ਇੱਦਾਂ ਆਪਣੀ ਪਹਿਲੀ ਕਚੌਰੀ ਪਾਤੀ ਆਪਾਂ ਨੇ। ਦੂਜੀ ਹੋ ਗਈ। ਤੇਲ ਨੂੰ ਥੋੜ੍ਹਾ ਜਿਹਾ ਵੱਧ ਹੀ ਪਾਇਆ ਹੋਇਆ ਏ। ਮੈਂ ਕਿਹਾ ਚਲੋ ਦੋ ਦੋ ਕਚੌਰੀਆਂ ਪਾ ਲਾਂਗੇ ਆਪਾਂ, ਛੇਤੀ ਬਣ ਜਾਣਗੀਆਂ, ਕਿਉਂਕਿ ਰਸੋਈ 'ਚ ਗਰਮੀ ਬਹੁਤ ਆ। ਜੇ ਪੱਖਾ ਲਾਉਂਦੇ ਹਾਂ ਤਾਂ ਫਿਰ ਸੇਕ ਨਹੀਂ ਲੱਗਦਾ।
ਕਚੌਰੀ ਆਪਣੀ ਬਣ ਗਈ ਹੈ। ਆਲੂ ਵੀ ਵਧੀਆ ਨੇ, ਵਿੱਚੋਂ ਇਹ ਨਿਕਲਦੇ ਨਹੀਂਗੇ। ਤੇਲ ਇੱਦਾਂ ਨਿਚੋੜ ਲੈਂਦੇ ਥੋੜ੍ਹਾ ਕੁ ਟਾਈਮ ਆਪਾਂ। ਹਾਂਜੀ, ਕਚੌਰੀਆਂ ਆਪਣੀਆਂ ਬਣੀ ਜਾਂਦੀਆਂ ਨੇ। ਆਪਣੇ ਦੋ ਥਾਲੀਆਂ 'ਚ ਪਾ ਲਈਆਂ, ਨਾਲ ਦੀ ਨਾਲ ਦੇ ਦਾਂਗੇ ਇਹਨਾਂ ਨੂੰ ਖਾਣ ਨੂੰ ਦਹੀਂ ਦੇ ਨਾਲ, ਨਾਲ ਚਾਹ ਪੀ ਲਾਂਗੇ ਠਹਿਰ ਕੇ।
ਅੱਛਾ ਜੀ।
ਹਾਂਜੀ, ਕਚੌਰੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ, ਨਾਲ ਦੀ ਨਾਲ ਖਾ ਵੀ ਲਈਆਂ ਨੇ। ਕਚੌਰੀਆਂ ਆਪਣੀਆਂ ਬਣ ਗਈਆਂ ਨੇ ਅਤੇ ਹੁਣ ਆਪਾਂ ਆਪਦੀ ਪਾ ਕੇ ਲੈ ਜਾਂਗੇ, ਅੰਦਰ ਬਹਿ ਕੇ ਖਾਵਾਂਗੇ ਹੁਣ ਕਚੌਰੀਆਂ। ਅੱਜ ਦੀ ਵੀਡੀਓ ਜੀ ਇੰਨੀ ਕੁ ਆ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।